ਹਾਂਜੀ ਸਾਸੀ ਕਾਲ ਪੰਜਾਬੀਓ ਪਵੰਸੀਆ ਕਿਹੜੀ ਦੁਸ਼ਮਣੀ ਕੱਢ ਰਿਹਾ ਪੰਜਾਬ ਦੇ ਨਾਲ ਕਿਹੜਾ ਵੈਰ ਕੱਢ ਰਿਹਾ ਪੰਜਾਬੀਆਂ ਦੇ ਨਾਲ ਜਿੱਡਾ ਧਰੋਤ ਨੂੰ ਅੱਜ ਪੰਜਾਬ ਪੰਜਾਬੀਆਂ ਦਾ ਕਮਾ ਰਿਹਾ ਇਹਨਾਂ ਦਾ ਸ਼ਾਇਦ ਕਿਸੇ ਮੁਗਲਾਂ ਨੇ ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ ਸਭ ਨੂੰ ਪਿੱਛੇ ਛੱਡ ਗਿਆ ਬਾਦਲਾਂ ਨੂੰ ਕੈਪਟਨਾਂ ਨੂੰ ਸਭ ਨੂੰ ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ। ਸੋ ਪੰਜਾਬ ਦੇ ਲੋਕੋ ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ ਤਾਂ ਕਿ ਅਸਤਾਵ ਜਾਲੇ ਜਿਹੜੇ ਜਾਲੀ ਇਨਕਲਾਬੀ ਜਿਹਨੂੰ ਜੋਧਾ ਮੰਨੀ ਜਾਂਦੇ ਆ ਬਹੁਤ ਵੱਡਾ ਇਨਕਲਾਬੀ ਆ ਜੋਧਾ ਇਹਦੀ ਸਚਾਈ ਇਹਦੀ ਗਦਾਰੀ ਜੋ ਪਿੱਛੇ ਜੇ ਸ਼ੁਰੇ ਮਾਰਦੇ ਆ ਉਹ ਇਹਦੇ ਭਗਤਾ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪੇ ਚੜਾ ਗਿਆ ਕਦੇ ਨੂੰ ਦਿਖਦਾ ਹੀ ਨਹੀਂ ਕੁਝ ਮੁਰੇ ਕਲਾ ਭਵੰਤ ਭਵੰਤੀ ਦਿਖਦਾ ਜਿੰਦਾਬਾਦ ਜਿੰਦਾਬਾਦ ਇਨਕਲਾਬ ਜਿੰਦਾਬਾਦ ਥੱਲੇ ਬੈਠੇ ਨਾਰੇ ਮਾਰੀ ਜਾਂਦੇ ਹੁੰਦੇ ਆ ਉਹਨਾਂ ਨੂੰ ਪਤਾ ਲੱਗੇ ਕੇਹ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਆ ਪੰਜਾਬ ਦੇ ਵਿੱਚ ਐਸ ਵੇਲੇ ਕਈ ਵੱਖ-ਵੱਖ ادارਿਆਂ ਦੇ ਚੇਅਰਮੈਨ ਜੇਰ ਪਰਸਨ ਨਿਯੁਕਤ ਕੀਤੇ ਗਏ ਆ ਦੋ ਵੱਡੀਆਂ ਚੇਅਰਮੈਨੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਈ ਗਿਆ ਬੀਬਾ ਬਿਵਾਰ ਇਨਨਾ ਗੋਤਾ ਬਿਵਾਰ ਇਨਨਾ ਗੋਤਾ ਲਾਈ ਗਈ ਹੈ ਜੀ ਇਹ ਦਿੱਲੀ ਤੋਂ ਆ ਤੇ ਆਪਦੀ ਕੋਈ ਉਥੇ ਇਹ ਸੈਕਟਰੀ ਵਗੈਰਾ ਸਕੱਤਰ ਵਗੈਰਾ ਸੀ ਵੀ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ ਦੂਜਾ ਇਹਨਾਂ ਨੇ ਪੰਜਾਬ ਲਾਲ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਜਿਹੜਾ ਲਾਇਆ ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪ ਕੁਚਹਾਨ ਉਹਦਾ ਨਾਮ ਹੈ ਉਹ ਸੰਦੀਪ ਪਾਟਕ ਦਾ ਪੀਏ ਹੈ ਜੀ ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਦਾ ਪੰਜਾਬ ਦੇ ਵਿੱਚ ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ 3.5 3 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਜੋਗ ਬੰਦਾ ਕੋਈ ਜੂਨੀਅਰ ਬੰਦਾ ਕੋਈ ਪੜਿਆ ਲਿਖਿਆ ਬੰਦਾ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਕੁਚ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ ਨੌਕਰੀਆਂ ਤੇ ਹੀ ਰਹੇ ਬਾਹਰ ਲਿਆਂ ਨੂੰ ਉਹਦਾ ਕੋਈ ਸ਼ੱਕ ਹੀ ਨਹੀਂ ਤੜਾ ਤੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ ਹਿਮਾਚਲ ਤੋਂ ਯੂਪੀ ਤੋਂ ਬਿਹਾਰ ਤੋਂ ਤੇ ਆ ਨਵਾਂ ਜਿਹੜਾ ਬੰਝ ਘੱਟ ਰਹੀ ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ ਉਸ ਕੁਰਸੀ ਦੇ ਉੱਤੇ ਸੁਸੋਧਿਆ ਬੈਠਾ ਹੋਇਆ ਤੇ ਆਲੇ ਦਾਲੇ ਇਹ ਤੇ ਜਿਹੜੇ ਆ ਗੁੰਗੇ ਜਿਹੜੇ ਗੁੰਗੇ ਉੱਠ ਜਿਹੜੇ ਨਾਲ ਆ ਆ ਪੰਜਾਬ ਦੇ ਲੋਕਾਂ ਨੇ ਚੁਣੇ ਆ ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜ ਐਮਐਲਏ ਬਣੇ ਹੋਏ ਉਹ ਆਲੇ ਦਾਲੇ ਬੈਠੇ ਮਨੀਸ਼ ਸੋਧਿਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਦੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ ਯਾਰ ਉਹ ਕਿੰਡਾ ਵੱਡਾ ਧਰੋ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ ਕਾਰਨ ਬੜਾ ਸਾਫ਼ ਹੈ ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ ਵਿੱਚ ਮੁੜ ਕੇ ਨਹੀਂ ਆਉਂਦੇ ਲੁੱਟ ਲਓ ਜਿੰਨਾ ਲੁੱਟਿਆ ਤੁੰਨੇ ਹੱਥੀਂ ਲੁੱਟ ਲਓ ਜਿੰਨਾ ਪੰਜਾਬ ਲੁੱਟਿਆ ਜਾਂਦਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਧਿਆਨ ਨਾਲ ਸੁਣ ਲਓ ਪੰਜਾਬ ਕੋਈ ਇਹ ਜੇ ਅਗਲਾ ਸੁਣ ਲਿਆ ਕਰੋ ਇੱਧਰ ਨੂੰ ਉੱਧਰ ਨੂੰ ਸੁਣਦੇ ਰਹਿੰਨੇ ਹਾਂ ਹੋਰਿਆ ਕੁੱਤ ਪਾਉ ਦੇਖਦੇ ਰਹਿੰਨੇ ਹਾਂ ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣਿਆ ਜਾਂ ਜੋ ਹਾਲਾਤ ਮਾੜੇ ਹੋ ਰਿਹਾ ਪੰਜਾਬ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ ਉੱਥੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆ ਏ ਤੇ ਹੁਣ ਉਹ ਪੰਜਾਬ ਪ੍ਰਦੂਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਲਾਤੀ ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ ਕਿੰਨੀ ਫੈਕਟਰੀਆਂ ਲੁਧਿਆਣਾ 'ਚ ਹਜ਼ਾਰਾਂ ਫੈਕਟਰੀਆਂ ਆ ਜੇ ਇੱਕ ਫੈਕਟਰੀ ਤੋਂ ਕਰੋੜ-ਕਰੋੜ ਰੁਪਇਆ ਵੀ ਲੈ ਲਿਆ ਤਾਂ ਸਾਬ ਲਾ ਲੋ ਅਰਬਾਂ ਰੁਪਇਆ ਇਕੱਠਾ ਕਰਨਗੇ ਅਰਬਾਂ ਰੁਪਇਆ ਇਕੱਠਾ ਐਵੇਂ ਨਹੀਂ ਪੰਜਾਬ ਪ੍ਰਦੂਸ਼ਨ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਦਰੀ ਬਾਲ ਦੀ ਸੱਜੀ ਖੱਬੀ ਬਾਹ ਬੀਬੀ ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਅੱਥੇ ਥਾਪੀ ਆ ਆ ਇੱਥੇ ਛੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ ਅਜਿੱਤ ਦਾ ਹਾਂ ਜਿਹਨਾਂ ਸੁਣਾਉਣ ਵਾਲਾ ਤੰਜ ਕਸਣ ਵਾਲਾ ਨਿੰਦਨ ਭੰਡਣ ਵਾਲਾ 24 ਘੰਟੇ ਮਸ਼ਕਰੀਆਂ ਕਰਨ ਵਾਲਾ ਮੂੰਹ ਹੀ ਸੁਣਤਾ ਹੈਗਾ ਤੇ ਬੋਲੀ ਸੁਣਤੇ ਕਿ ਦੰਦ ਜੁੜ ਗਏ ਦੇ ਦੇ ਜਵਾਬ ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ ਕਾਂਗਰਸਾਂ ਨੇ ਆਹ ਕਰਤਾ ਕੀਤਾ ਤਾਨੂੰ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਾਵੇਂ ਸੰਸਦ ਬਾਦਲਾਂ ਨੇ ਬਰਬਾਦ ਕਰਤਾ ਕਾਂਗਰਸਾਂ ਨੇ ਬਰਬਾਦ ਕਰ ਤੈਨੂੰ ਮੌਕਾ ਦਿੱਤਾ ਤੂੰ ਜਿਵੇਂ ਬੇੜੇ ਹੀ ਵਹਾ ਦੇਂਗਾ ਪੰਜਾਬ ਦਾ ਯਾਰ ਬੇਸ਼ਅਮੀ ਵਾਲੀ ਹੱਦੀ ਕਰਤੀ ਦੁਨੀਆ ਆ ਆ ਕੋ ਸੁਣਿਆ ਕਰਦੂਤਾ ਯਾਰ ਤੂੰ ਲਿਆਂਦਿਆ ਕਿ ਪਹਿਲਾਂ ਜਿੰਨੇ ਰਾਸਵਾਲੇ ਮੈਂਬਰ ਪੇ ਜੀਐਮਪੀ ਬਣਾਏ ਉਹ ਸਾਰੇ ਬੰਦੇ ਬਾਹਰ ਲੈ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਂਟੀ ਬਣਾ ਕੇ ਰਾਸਵਾਲੇ ਮੈਂਬਰ ਬਣਾ ਕੇ ਦਿੱਲੀ ਭੇਜੇ ਉਦੋਂ ਪੰਜਾਬੀ ਕੋਈ ਦਿਖਾਈ ਨਜ਼ਰ ਨਹੀਂ ਆਇਆ ਹੁਣ ਮੈਂ ਇਹ ਤੂੰ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲੈ ਕੇ ਗਈ ਹੁਣ ਆਹ ਜੋ ਹੋਰ ਤੂੰ ਚੇਰਮੈਨੀਆਂ ਆ ਜਿੰਨੇ ਕਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰੈਸਟ ਹਾਊਸਾਂ ਦੇ ਉੱਤੇ ਪਟੀਆਂ ਪਟੀਆਂ ਕੋਠੜੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਲੱਖਾਂ ਰੁਪਏ ਤਰਖਾਹਾਂ ਉਹਨਾਂ ਨੇ ਮਹੀਨਿਆਂ ਦੀਆਂ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚੋਂ ਹੁੰਦਾ ਹੈ ਔਸਿਕ ਸੈਨੇਵਰ ਵਰਗੇ ਤੇ ਹੋਰ ਕਿੰਨੇ ਬੰਦੇ ਬਾਬਾ ਕੁਮਾਰ ਵਰਗੇ ਕਿੰਨੇ ਬੰਦੇ ਨਹਿਰ ਵਰਗੇ ਜਿਹੜੇ ਤੁਅੱਚੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ ਡੀਸੀ ਨੂੰ ਫੋਨ ਕਰਦੇ ਆ ਐਸਐਸਪੀ ਨੂੰ ਕਹਿੰਦੇ ਆ ਡੀਜੀਪੀ ਨੂੰ ਕਹਿੰਦੇ ਆ ਵੀ ਆ ਪੰਜਾਬ ਚਾਹ ਕਰਨਾ ਪੰਜਾਬ ਚਾਹ ਲਗਨੀਤੀ ਕਰਨੀ ਹੈ ਹੁਣ ਆਹ ਕਰਨਾ ਕਰਨਾ ਉਹਦੇ ਇੱਥੇ ਲੱਖਾਂ ਰੁਪਇਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ ਕੋਈ ਹੈ ਪੰਜਾਬੀ ਬੰਦਾ ਆਪਸੇ ਜਾਂ ਤੂੰ ਕਹਿ ਕਾਬਲ ਨਹੀਂ ਮੈਂ ਅਸਤੀਫਾ ਦੇ ਪਾਸੇ ਹੋ ਜਾ ਬਹਾਂ ਖੜੀਆਂ ਕਰ ਜਾ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੱਥ ਉਹਨਾਂ ਨੇ ਧੱਕੇ ਨਾਲ ਆ ਕੇ ਵੀ ਤੁਹਾਨੂੰ ਤੇ ਗੁੱਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ ਜਲਾ ਕਰ ਰਹੀ ਆ ਜੇ ਗੱਲ ਨੂੰ ਮੰਨ ਲੋਕਾਂ ਚਾਗੇ ਤੂੰ ਕੱਲੀਆਂ ਗੱਲਾਂ ਵਾਲਾ ਰਹਿ ਜਾ ਕੱਲੇ ਝੁੱਟਲੇ ਸੁਣਾ ਲੈ ਰਹਿ ਗਿਆ ਉਹ ਸੁਣਾ ਲੈ ਰੂਡ ਸਾ ਜਿਹੜਾ ਹੋਰ ਸੁਣਾਣਾ ਤੂੰ ਬਰਵਾਸ ਕਰਕੇ ਛੱਡੇਗਾ ਪੰਜਾਬ ਨੂੰ ਆ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲੈ ਆ ਨੀਉਤੀਆਂ ਕੀਤੀਆਂ ਨੇ ਕੀ ਇਹ ਮੈਂ ਨਾ ਦੀਆਂ ਅਗਲੀ ਗੱਲ ਖ਼ਬਰ ਸੁਣ ਲੋ ਪੰਜਾਬ ਦੇ ਲੋਕੋ 24 ਸਾਢੇ 24000 ਕਿੱਲਾ ਧਿਆਨ ਨਾਲ ਸੁਣ ਲੋ 24 24000 ਏਕੜ ਜ਼ਮੀਨ ਪੰਜਾਬ ਦੀ ਗਲਾਡਾਂ ਨੇ ਐਕਵਾਇਰ ਕਰਨੀ ਹੈ ਪੰਜਾਬ ਸਰਕਾਰ ਨੇ ਆ ਸੋਡੇ ਚਿਹਤੇ ਮੁੱਖ ਮੰਤਰੀ ਨੇ ਸਤਾਲਜੜੇ ਮਹਾਰਾਜ ਨੇ ਯਾਦੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾਂ ਨੂੰ ਵੀ ਤੁਸੀਂ 24000 ਏਕੜ ਪੈਰੀ ਲੁਧਿਆਣੇ ਦੇ ਮੋਗੇ ਦੇ ਲੁਧਿਆਣੇ ਦੇ 40 ਪਿੰਡ ਤੇ ਮੋਗੇ ਦੇ ਆ ਬੁੱਗੀਪੁਰਾ ਚਗਾਵਾ ਰੌਲੀ ਇੱਥੇ ਚਾਰ ਪੰਜ ਪਿੰਡਾਂ ਦੀ ਇਹਨਾਂ ਦੇ 40 ਪਿੰਡ ਲੁਧਿਆਣੇ ਦੇ 45 50 ਪਿੰਡਾਂ ਦੀ 24000 ਏਕੜ ਗਲਾਡਾਂ ਐਕਵਾਇਰ ਕਰਨ ਜਾ ਰਹੀ ਹੈ ਕਾਹਦੇ ਲਈ ਅਰਬਨ ਸਟੇਟਾ ਬਣਾਉਣ ਲਈ ਹੱਦ ਹੋ ਗਈ ਆ ਆ 50000 ਕਿੱਲਾ ਸਾਡਾ ਆ ਭਾਤਮਾਲਾ ਪ੍ਰੋਜੈਕਟ ਸੜਕਾਂ ਦੇ ਰੁਕ ਗਿਆ ਉਹ ਬਾਹਦੇ ਏਡੇ ਟਿੱਬੇ ਦੀਦੀ ਫਟੋ ਜੀਆਂ ਬਣਾਏ ਸੜਕਾਂ ਪਾਈ ਜੋ ਜਿਹੜੀ ਆਪਾਂ ਜਾਉ ਜਮੀਨ ਸੀ ਰੋਖ ਲਈ ਆ ਕੋਈ ਮੋਟਰ ਰੇਲ ਕੱਢਣ ਲੱਗਿਆ ਹੋਰ ਰੇਲ ਦੀਆਂ ਲੀਆਂ ਕੱਢਣ ਲੱਗਿਆ ਹਜ਼ਾਰਾਂ ਏਕੜ ਉਧਰ ਰੁਕ ਜਾਣੀਆਂ ਸਾਡੀ ਜ਼ਮੀਨ ਆ ਨਵਾਂ 500 ਡਾ ਤੱਕਲਾ ਕੱਢਦਾ ਸੇਦਾ ਥੋੜੀ ਇੱਕ ਚ ਪੰਜਾਬੀ ਹੋਰ 24000 ਏਕੜ ਥੋੜੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀ 40-45 ਪਿੰਡਾਂ ਦੀ 24000 ਜਮੀਨ ਏਕੜ ਜਮੀਨ ਛੁੱਡੀ ਇਹਨਾਂ ਨੇ ਗਲਾਡ ਉਹ ਜਬਿਰਾਂ ਦੇ ਉਹਦਾ ਮਾਰਕੀਟ ਆ ਗਿਆ ਬਾਹਰ ਕੈਨੇਡਾ ਅਮਰੀਕਾ ਨੂੰ 50 ਦਾ ਪਿੰਡ ਖਾਲੀ ਹੋ ਗਏ ਸਾਡੇ ਦਾ ਕੋਈ ਮੁੰਡਾ ਨਹੀਂ ਦਿਖਦਾ ਆਪਣੇ ਗੰਡਾ ਚ ਸੱਥਾ ਨਹੀਂ ਕੋਈ ਦਿਖਦਾ ਕੋਈ ਕਾਲ ਸਾਡੇ ਸੁਣਨੇ ਹੋ ਗਏ ਬੰਦ ਹੋ ਗਏ ਕਾਲ ਸਾਡੇ ਕੌਣ ਆ ਪੰਜਾਬ ਆਰਗਨ ਸਟੇਟਾਂ ਰਹੂਗਾ ਕੌਣ ਕੋਹ ਮੱਚ ਲਾ ਕੇ ਕੋਈ ਯੂਪੀ ਲਾ ਕੇ ਕੋਈ ਰਸਤਾ ਆਂਦਾ ਕੋਈ ਬਿਹਾਰ ਦਾ ਆ ਕੇ ਰਹੂਗਾ ਉਹ ਸੰਭਲ ਜਾ ਓਏ ਉਹ ਅਕਲ ਦੇ ਉਹ ਦੁਸ਼ਮਣੋਂ ਪੰਜਾਬੀਓ ਸੰਭਲ ਜਾ ਓਏ ਇਹ ਇਹ ਚੀਜ਼ਾਂ ਬਰੋਧ ਕਰੋ ਓਏ 24000 ਕਿਲਾ ਦੇ ਹੋ 50000 ਕਿਲਾ ਪਹਿਲਾਂ ਸੜਕਾਂ ਦੇ ਰੋਗੀ ਤੇ ਹਜ਼ਾਰਾਂ ਇੱਕ ਵੇਲੇ ਦੀਆਂ ਲਿਖਾਂ ਜੁਪੜੀਆਂ ਕਲਾਉਂਡੀਆਂ ਦੇ ਵਿੱਚ ਪਤਾ ਨਹੀਂ ਕਿੰਨੇ ਜ਼ਮੀਨ ਪੰਜਾਬ ਦੇ ਉੱਪ ਚੁੱਕੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24 ਹਜ਼ਾਰ ਕਿੱਲਾ ਗਲਾਡਾ ਨੇ ਧੱਕੇ ਨਾਲ ਕੋਆ ਕਰਨੀ ਹੈ ਸੋਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲੋ 20 ਕਰੋੜ ਮੰਗਦੇ ਹੋ 25 ਮੰਗਦਾਂ ਚੱਕ 30 ਕਰੋੜ ਚੱਕ 35 ਕਰੋੜ ਸਾਡੇ ਖੁਸ਼ ਹੋਏ ਚੌੜੇ ਫੜਦੇ ਆਹ ਕਿੰਨੇ ਦਾ 20 ਕਰੋੜ ਮਿਲ ਗਿਆ ਹੁਣ ਤੁਹਾਨੂੰ ਮੈਂ ਗੱਲ ਸੁਣਾਣਾ ਧਿਆਨ ਨਾਲ ਸੁਣ ਲਿਓ ਸਾਂਝਾ ਕਰਦੇ ਨੂੰ ਅਜੀਪਾਲ ਬਰਾੜ ਮੇਰਾ ਮਿੱਤਰ ਹੈ ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ ਕਹਿੰਦਾ ਲਖਿਆ ਮਹਾਲੀ ਦੇ ਵਿੱਚ ਕਿਸੇ ਬੰਦੇ ਨੇ 4 ਕਿੱਲੇ ਜ਼ਮੀਨ ਵੇਚੀ 5 ਕਰੋੜ ਨੂੰ ਕਿੱਲਾ 20 ਕਰੋੜ ਦੀ ਜ਼ਮੀਨ ਵੇਚਤੀ 20 ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ ਮਹਿੰਗੇ ਸ਼ੌਕ ਪਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਦੋਂ ਉਹਨਾਂ ਪੈਸਿਆਂ ਦਾ ਅੱਜ ਉਹ ਵੱਡੇ ਸਾਰੇ ਆਪਣੇ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ ਵਾਲ ਕੱਟਦਾ ਨਾਈ ਬਣਿਆ ਬੈਠਾ ਜੇ ਕਰਤੂਤ ਥੋੜਾ ਜਿਹਾ ਡੱਬਾ ਹੋਊਗਾ ਤੇ ਫਾਨੂੰ ਮੰਗਦੇ ਹੋਣਗੇ ਮੰਗਦੇ ਬਣੋਗੇ ਮੰਗਦੇ ਠੂਠੇ ਰੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸੰਭਲੀਆਂ ਆਪਣੀਆਂ ਤੇ ਉਹ ਕਿੱਲਾ ਤੋ ਕਿ ਲੈ ਆ ਪੰਜ ਕਲਿਆ 10 ਕਲਿਆ ਆਪਣੀਆਂ ਜ਼ਮੀਨਾਂ ਨਾ ਵੇਚੋ ਮੈਂ ਕਹਣਾ ਤੇ ਤੁਹਾਨੂੰ ਪੰਜਾਂ ਰੁਪਏ ਵੀ ਕਲਿਆ ਦੇਣਾ ਆਪਣੀ ਜ਼ਮੀਨ ਨਾ ਉਹ ਵੇਚੋ ਪੈਸਾ ਨਹੀਂ ਖੜਨਾ ਪੈਸਾ ਜਾਣਾ ਰੇਤੰਕਰ ਜਾਣਾ ਮੁੱਠੀ ਚੋਂ ਨਹੀਂ ਖੜਨਾ ਪੈਸਾ ਤੁਹਾਡੇ ਕੋਲ ਕੋ ਤਾਂ ਵੀ ਮਾਂ ਨਾ ਵੇਚੋ ਇਹ ਸਾਡਾ ਧਰਤੀ ਕਰਕੇ ਇਹਨਾਂ ਜ਼ਮੀਨਾਂ ਕਰਕੇ ਦਾ ਸਾਡਾ ਸਾਰਾ ਕੁਝ ਇੱਥੇ ਜਾਂਦਾ ਹੈ ਇਤਿਹਾਸ ਬੋਲੀ ਦਾਵਾ ਸਭ ਜ਼ਮੀਨਾਂ ਕਰਕੇ ਆਇਆ ਟੱਡੇ ਕਮਲੇ ਹੋਇਆ ਦੇਖੋ ਦੇਖ ਲੋ ਜ਼ਮੀਨਾਂ ਵੇਚੀ ਜਾਂਦੇ ਆ ਤੇ ਮਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ ਅੱਜ ਮਹਾਲੀ ਦੇ ਲੋਕ ਛੋਟੀਆਂ-ਛੋਟੀਆਂ ਦੁਕਾਨਾਂ ਦੇ ਉੱਤੇ ਜਾਂਦਾ ਕਰਿਆਨੇ ਦਾ ਸਾਮਾਨ ਵੇਚਦੇ ਆ ਜਾਂ ਵੱਡੀਆਂ-ਵੱਡੀਆਂ ਦੁਕਾਨਾਂ ਦੇ ਚੌਕੀਦਾਰ ਬਣੇ ਖੜੇ ਆ ਕਈ ਤਰ੍ਹਾਂ ਦੇ ਕਿੱਲੇ ਵਿੱਚ ਨਾਲੇ ਲੋਕੋ ਪੰਜਾਬੀਓ ਸਮਝ ਜੋ ਇਹ ਗੱਲ ਸੰਭਲ ਜਾਓ ਇਹ ਪਤਾ ਲੱਗਿਆ ਵੀ ਬਿਸ਼ਪ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ ਆ ਪਰਸੋਂ ਦਾ ਅਖਬਾਰ ਜੀਤ ਖਬਰ ਚ ਖਬਰ ਲੱਗੀ ਆ ਵੀ ਬਿਸ਼ਪ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਗਿਆਣੇ ਦੇ ਮੋਗੇ ਤੋ ਜਿਲਿਆਂ ਦੇ 40-45 ਪਿੰਡਾਂ ਦੀ ਜਿਹੜੀ 24000 ਏਕੜ ਪੈੜੀ ਆ ਜ਼ਮੀਨ ਹੈ ਉਹ ਗਲਾਟਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ ਤੁਹਾਡਾ ਜਾਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ ਹਲੇ ਵੀ ਕੋਈ ਨਹੀਂ ਸਮਝਾਉਂਗੇ ਇਹ ਜਾਂਦਾ ਜਾਂਦਾ ਇਹਨੂੰ ਪਤਾ ਇਹਨਾਂ ਨੂੰ ਇਹਨੂੰ ਸਾਫ਼ ਪਤਾ ਲੱਗਾ ਵੀ ਦਿੱਲੀ ਚ ਪੁੱਛਤੇ ਕਿੱਥੇ ਉਹ ਸਾਫ਼ ਕਰ ਦੇ ਸੋ ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾ ਲੱਗਦਾ ਲਾਲ ਉੱਟ ਲੋ ਸਭ ਇਸ ਕਰਕੇ ਪੰਜਾਬ ਨੂੰ ਬਰਬਾਦ ਕਰਦਾ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਪੀਲ ਕਰਦਾ ਵੀ ਜਿਹੜੀ ਗਲਾਟਾ ਦੁਆਰਾ ਜ਼ਮੀਨਾਂ ਖਵਲ ਕੀਤੀਆਂ ਜਾਂਦੀਆਂ ਨੇ ਲੋਕੋ ਸੋਨ ਨੂੰ ਪੀਲ ਕਰਦਾ ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਹੋਣਗੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਪੀਲ ਆ ਕਿਸੇ ਵੀ ਕੀਮਤ ਤੇ ਮੇਰਾ ਵੀ ਜ਼ਮੀਨ ਨਾ ਉਹ ਦੇ ਉਹ ਚਾਹੇ ਤੁਹਾਨੂੰ 2 ਅਰਬੀ ਕਿੱਲੇ ਦਾ ਕੇ ਦੇਣ 5 ਅਰਬੀ ਤੇ ਕਿੱਲੇ ਦਾ ਸੋ ਰੁਪਈਆ ਕੇ ਦੇਣ ਤੇ ਮੈਂ ਇੱਕ ਸਾਰ ਜਥੇਬੰਦੀਆਂ ਨੂੰ ਸਾਰਿਆਂ ਨੂੰ ਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ ਇਕੱਲੇ ਇਕੱਲੇ ਲੜੋ ਕੱਲਾ ਵਿਖਾ ਦੀ ਕੋਈ ਹੁਣ ਇਹ ਮੈਂ ਤੂੰ ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ ਤੌਣ ਕਿੱਲੇ ਵਾਲੀ ਗੱਲ ਬੇਰਾ ਮੇਰ ਕੱਢ ਦਿਓ ਪੰਜਾਬ ਵਾਲੇ ਨੂੰ ਜੁੜੀਆਂ ਨਾਲ ਪੰਜਾਬ ਬਰਫੀ ਗਲੀਆਂ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ ਸਮਝੋ ਲੋਕੋ ਸਮਝੋ ਤੁਸੀਂ ਆ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਐ ਸੋਚੋਗੇ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ ਪਾਣੀਆਂ ਤੇ ਵੀ ਗੱਲ ਕਰਾਂਗੇ ਅੱਜ ਹੋ ਗਈ 20 ਤਰੀਕ ਕੱਲ ਨੂੰ 21 ਐ 21 ਨੂੰ ਪਾਣੀ ਦੁਬਾਰਾ ਫੇਰ ਮੰਡਿਆਲੇ ਨਵਾਂ ਸਾਲ ਸ਼ੁਰੂ ਹੋਣਾ ਪਾਣੀ ਦਾ ਫਿਰ ਦੇਖਦੇ ਕਿੰਨਾ ਰੌਲਾ ਪਾਉਂਦੇ ਬੀਬੀ ਐਮ ਬੀ ਦੇ ਉੱਤੇ ਬਾਘਰੇ ਤੇ ਕਿੰਨਾਂ ਜਾ ਕੇ ਬੈਠਦੇ ਆ ਪਾਣੀ ਡੋਪ ਲਿਆ ਕਸੂਸ ਨੂੰ ਵੀ ਦੱਸਾਂ ਕਿ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ ਰਾਜਸਥਾਨ ਨੂੰ ਦਿੱਲੀ ਨੂੰ ਤੇ ਜੰਮੂ ਨੂੰ ਆਹ ਹੱਟੇ ਗੱਲ ਹੋਰ ਹੈਗੀ ਅੱਛਾ ਬਹੁਤ ਸੋਹਣਾ ਗੱਲ ਕੀਤੀ ਮੁੰਡੇ ਨੇ ਸਾਡੇ ਚਿੱਪਣੀ ਘੜਤੀ ਮੈਂ ਗੱਲ ਭੁੱਲ ਗਿਆ ਸੀ ਭਵਨ ਸਿੰਘ ਮਟੌਰ ਪੱਤਰਕਾਰ ਆ ਮੁੰਡਾ ਸਾਡਾ ਮਿੱਤਰ ਆ ਸਾਡੇ ਜਥੇਬੰਦੀ ਦਾ ਵੀ ਸਾਥੀ ਆ ਸਾਡੀ ਟੀਮ ਦਾ ਵੀ ਹਿੱਸਾ ਹੈ ਕਾਲੇ ਪਾਣੀਆਂ ਦਾ ਮੋਰਚਾ ਸਾਡੇ ਨਾਲ ਪੂਰੇ ਪੰਜਾਬ ਚ ਗਿਆ ਉਹ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸਰਕਾਰ ਦੀ ਪੋਲ ਖੋਲ੍ਹਦਾ ਉਸ ਬੰਦੇ ਨੂੰ ਉਸ ਰੋਪੜ ਜਿਲ੍ਹੇ ਦੇ ਵਿੱਚ ਉੱਥੋਂ ਦਾ ਥਾਣੇਦਾਰ ਐਸਐਚਓ ਸੱਜ ਕੇ ਕਹਿੰਦਾ ਫੋਨ ਕਰਦਾ ਉਹਨੂੰ ਕਿ λεਆ ਜੀ ਤੁਹਾਡਾ ਡਾਕਟਰ ਟੈਸਟ ਕਾਣਾ ਸਕੈਟ ਆਈ ਥੋੜੇ ਕੋਲੇ ਹਾਦੂ ਦੀ ਕੀ ਪੁਲਿਸ ਕੋਲ ਅਧਿਕਾਰ ਹੈਗਾ ਵੀ ਜਿਹੜੇ ਮਰਜੀ ਬੰਦੇ ਨੂੰ ਬੁਲਾ ਕੇ ਕਹਦੇ ਮੇਰਾ ਡਾਕਟਰ ਟੈਸਟ ਕਰਨਾ ਉਹ ਚਲਾਏਗਾ ਥਾਣੇ ਕਹਿੰਦੇ ਦੱਸੋ ਕਿਸ ਸਕੈਟ ਦਾ ਮੈਂ ਕਰਾਉਣ ਨੂੰ ਤਿਆਰ ਆ ਉਹਨੂੰ ਫਰਮਾ ਲਿਖ ਦੇਦਾ ਮਲਸ਼ੀ ਨੇ ਉੱਥੇ ਥਾਣੇ ਚੋਂ ਵੀ ਜਾ ਫਰਮਾ ਲੈ ਜਾ ਚਿੱਠੀ ਲੈ ਜਾ ਤੇ ਫਲਾਣੇ ਹਸਪਤਾਲ ਜਾ ਸਰਕਾਰੀ ਹਸਤਾਚ ਤੇ ਉੱਥੇ ਜਾ ਕੇ ਆਪਣਾ ਟੈਸਟ ਕਰਾ ਕੇ ਆ ਉਹ ਉੱਥੇ ਚਲੇ ਗਿਆ ਉਹ ਟੈਸਟ ਕਰਾਇਆ ਟੈਸਟ ਕਰਾਉਣਾ ਕੀ ਸੀ ਕਿਵੇਂ ਹੈਰਾਨ ਕਰਦੇ ਆ ਪੁਲਿਸ ਵਾਲੇ ਵੀ ਜਾਂ ਸਰਕਾਰ ਕਿਵੇਂ ਹੋ ਜਾ ਬੰਦੇ ਨੂੰ ਪਰੇਸ਼ਾਨ ਕਰ ਰਹੀ ਹੈ ਜੋ ਪੰਸੂ ਮਟਾਲ ਜੋ ਉਥੇ ਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਗੰਦ ਪਾਇਆ ਜਾ ਰਿਆ ਸੀਗਾ ਉਥੇ ਰੇਡੀਆਂ ਲਾ ਕੇ ਦੇ ਪੱਤਰਕਾਰਾਂ ਆ ਮਾਰ ਕੇ ਪਾਣ ਜੀ ਦੀਆਂ ਕੰਧਾਂ ਖਰਾਬ ਕੀਤੀਆਂ ਰਸੀਆਂ ਉਥੇ ਗੁਰੂ ਘਰਾਂ ਦੀਆਂ ਉਹਦੇ ਖਿਲਾਫ ਜਿਹੜਾ ਇਹ ਮੁੱਦਾ ਹੋਇਆ ਪੰਜਾਬ ਦਾ ਉਹ ਬੰਦਾ ਹਮੇਸ਼ਾ ਬੇਬਾਕੀ ਨਾਲ ਬੋਲਿਆ ਤੇ ਲੜਿਆ ਉਹਨੂੰ ਕਹਿੰਦੇ ਪੁਲਸਾਂ ਨੇ ਕਿਹਨਾਂ ਡਾਕਟਰਸ ਕਰਾ ਤੂੰ ਨਸ਼ਾ ਕਰਦਾ ਇਹ ਜੁੱਧ ਨਸ਼ਾ ਵਿਰੁੱਧ ਦੇਖੋ ਇਹਨਾਂ ਦਾ ਕੰਮ ਜਿਹੜੇ ਬੰਦੇ ਬੋਲਦੇ ਆ ਮਾੜਾ ਵੋਟਰ ਨੂੰ ਦੱਬਣਾ ਕਿਵੇਂ ਆ ਤੂ ਮੇਰੀ ਬੇਨਤੀ ਆਂ ਆਪਨਿਆ ਬੀਓ ਹੱਥ ਮਨ ਕੇ ਸੁਣੋ ਮੈਂ ਬਾਰ ਬਾਰ ਅਪੀਲ ਹੀ ਕਰਦਾ ਯਾਰ ਕਿ ਦਿਨੋ ਦਿਨ ਮਸਲਾ ਪੰਜਾਬ ਦਾ ਅਗਵੀਰ ਹੁੰਦਾ ਜਾਂਦਾ ਹੈ ਇਹ ਬੰਦਾ ਦਿਨੋ ਦਿਨ ਪੰਜਾਬ ਦੇ ਹੱਕ ਹਿੱਤ ਸੈਂਟਰ ਅੱਗੇ ਵੀ ਵੇਚ ਰਿਹਾ ਲਟਿਆ ਪਿਆ ਤੇ ਉਹ ਤਾਂ ਜਿਹੜੇ ਧਾੜ ਵੀ ਦਿੰਦੇ ਹੋ ਉਹਨਾਂ ਲੋਕਾਂ ਦੇ ਧੂੜ ਚਾਤੀ ਉਹ ਆ ਕੇ ਸਾਰੇ ਪੰਜਾਬ ਬਹਿ ਗਏ ਕੇਜਰੀਆਲ ਸੋਧੀਆ ਜਿੰਨੇ ਦੂਜੇ ਤੀਜੇ ਸਾਰੇ ਆ ਕੇ ਉਹਨਾਂ ਪੰਜਾਬ ਬੈਠੇ ਆ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚ ਹੁੰਦਾ ਹੈ ਰੋਜ਼ ਇਹ ਜਹਾਜ਼ ਉੱਡਦਾ ਹੈ ਕੇਜਰੀਵਾਲ ਲੈ ਕੇ ਉੱਡਦਾ ਹੈ ਪੰਜਾਬ ਦਾ ਜਹਾਜ਼ ਹੈ ਪੰਜਾਬ ਦੇ ਖਜ਼ਾਨੇ ਦਾ ਸਾਰਾ ਤੇਲ ਵਰਤਿਆ ਜਾਂਦਾ ਲੱਖਾਂ ਰੁਪਈਆ ਹੁੰਦਾ ਉਹ ਬਰ ਪਾਣੀ ਨੂੰ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਬੰਦਾ ਉਹਨਾਂ ਦਿੱਲੀਆਂ ਦੇ ਲੁਟਾ ਰਿਹਾ ਤੇ ਬਹਾਰ ਰਿਹਾ ਪਰ ਨਹੀਂ ਸਾਡੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਕੋਈ ਲੈਣਾ ਸਾਰੋਕਾਰ ਨਹੀਂ ਸਾਡੇ ਲੋਕਾਂ ਨੂੰ ਕਹਾਂ ਨੂੰ ਕੋਈ ਨਾ ਕੋਈ ਮੁਫਤ ਸੀਜ ਦੇ ਦਿਓ ਅਸੀਂ ਫਿਰ ਉਹਨਾਂ ਦੇ ਪਿੱਛੇ ਆ ਇਹ ਤੁਹਾਡੀ ਮੁਫਤ ਖੋਰੀ ਨੇ ਤੁਹਾਡੀ ਮਾਨਸਿਕਤਾ ਦੀ ਜਿਹੜੀ ਕੰਗਾਲੀ ਆ ਬਹੁਤ ਤੌਰ ਤੇ ਜਿਹੜੇ ਆਪਾਂ ਕੰਗਾਲ ਹੋ ਗਏ ਸੋਚਣੀ ਚਾੜਤਾ ਪੰਜਾਬ ਬਾਰੇ ਪਾਣੀਆਂ ਬਾਰੇ ਧਰਤੀ ਬਾਰੇ ਇਤਿਹਾਸ ਬਾਰੇ ਬੋਲੀ ਬਾਰੇ ਉਹਦਾ ਕਰਕੇ ਆਪਾਂ ਇੱਥੋਂ ਤੱਕ ਆ ਗਏ ਸੋ ਮੇਰੀ ਬੇਨਤੀ ਆਖਦਾ ਫਿਰ ਮੈਂ ਅਪੀਲ ਕਰਦਾ ਕਿ ਜਿਹੜੀ ਗਲਾਟਾ ਜਮੀਨ ਅਕਵਾਇਰ ਕਰ ਰਹੀ ਆ ਡਟ ਕੇ ਵਿਰੋਧ ਕਰੋ ਕਿ ਜਮੀਨ ਨਾ ਅਕਵਾਇਰ ਨਹੀਂ ਹੋਣ ਦੇਣੀਆਂ ਤਿੰਨੇ ਰਹਿ ਗਿਆ ਪੰਜਾਬ ਕੋਲੇ ਯਾਰ ਕਿੰਨੀ ਜਮੀਨ ਬਚੀ ਆ ਪੰਜਾਬ ਕੋਲੇ ਪੰਜਾਬੂ ਜਮੀਨ ਜਿਹੜੀ ਆਪਾਂ ਖੇਤੀਬਾੜੀ ਵਾਲੀ ਤੇ ਪੰਜਾਬ ਖੇਤੀ ਦੇ ਸਿਰ ਤੇ ਜਾਂਦਾ ਤੇ ਉਹ ਜਮੀਨਾਂ ਇਕ ਲੌਂਡੀਆਂ ਚ ਸੜਕਾਂ ਚ ਲੀਹਾਂ ਚ ਆਰਨਸਟਟਾਂ ਦਾ ਬਲ ਲੈਣਗੇ ਜਾਣੇ ਪੱਲੇ ਕੀ ਪੈਂਦਾ ਨਾ